ਮੰਤਰੀ ਸਾਹਿਬ, ਜਿੱਦਾਂ ਕਿ ਪੂਰਾ ਪੰਜਾਬ ਮੀਂਹ ਦੀ ਅ, ਚਪੇਟ ਵਿੱਚ ਆਇਆ, ਹੜ੍ਹ ਦੀ ਚਪੇਟ 'ਚ ਆਇਆ, ਤੇ ਆਪਣੇ ਖੰਨਾ ਦੇ ਮਾਣਕ ਮਾਜਰੇ ਦਾ ਇਹ ਗਰੀਬ ਪਰਿਵਾਰ ਸੀਗਾ ਜਿਹਦੀ ਕਿ ਕਵਰੇਜ ਕੀਤੀ ਗਈ ਸੀ ਮੀਡੀਆ ਵੱਲੋਂ ਤੇ ਛੱਤ ਗਿਰ ਗਈ ਸੀ। ਅੱਜ ਤੁਸੀਂ ਵੀ ਪਹੁੰਚੋ ਤੇ ਕਿਸ ਤਰ੍ਹਾਂ ਦੀ ਇਹਨਾਂ ਨਾਲ ਜਿਹੜੀ ਹੈਗੀ ਤੁਸੀਂ ਮਦਦ ਕੀਤੀ?
ਦੇਖੋ, ਇਹ ਸ- ਮੇਰੇ ਹਲਕੇ ਖੰਨਾ ਦਾ ਪਿੰਡ ਮਾਣਕ ਮਾਜਰਾ, ਉੱਥੋਂ ਸਾਡੇ ਬਹੁਤ ਸਤਿਕਾਰਯੋਗ ਬਾਪੂ ਜੀ ਜਸਵੀਰ ਸਿੰਘ ਜੀ ਸਾਡੇ ਨਾਲ ਖੜੇ ਨੇ। ਇਹ ਚਾਰ ਪੰਜ ਦਿਨ ਪਹਿਲਾਂ ਦੇਖੋ, ਪੂਰੇ ਪ- ਪੰਜਾਬ ਦੇ ਅੰਦਰ ਤੁਹਾਨੂੰ ਪਤਾ ਭਾਰੀ ਬਰਸਾਤ ਪੈ ਰਹੀ ਹੈ, ਜਿਹਦੇ ਕਰਕੇ ਅ, ਛੱਤ ਚੋਂਦੀ ਹੋਣ ਕਰਕੇ, ਪੁਰਾਣੀ ਛੱਤ ਹੋਣ ਕਰਕੇ ਇਹ ਗਿਰ ਗਈ ਛੱਤ। ਬੱਚੀ ਦੇ ਵੀ ਸੱਟਾਂ ਸੁੱਟਾਂ ਲੱਗੀਆਂ ਕਾਫੀ। ਚਲੋ ਬੱਚੀ ਦਾ ਇਲਾਜ ਕਰਵਾਇਆ ਗਿਆ, ਠੀਕ ਹੈ, ਹੁਣ ਕੋਈ ਟੈਨਸ਼ਨ ਵਾਲੀ ਗੱਲ ਨਹੀਂ, ਖਤਰੇ ਵਾਲੀ ਗੱਲ ਨਹੀਂ। ਪਰ ਸਾਡਾ ਫਰਜ਼ ਬਣਦਾ ਸੀਗਾ ਅ, ਵੀ ਮੈਂ ਜੋ ਮਦਦ ਮੇਰੇ ਤੋਂ ਹੁੰਦੀ ਹੈ, ਮੈਂ ਉਹ ਮਦਦ ਵੀ ਕਰਕੇ ਜਾਵਾਂ, ਆ ਕੇ ਹਾਲ ਚਾਲ ਪੁੱਛ ਕੇ ਜਾਵਾਂ। ਸੋ ਅੱਜ ਮੈਂ ਉਰੇ ਪਹੁੰਚੇ ਹਾਂ ਤੇ ਮੈਂ ਬਾਪੂ ਜਸਵੀਰ ਸਿੰਘ ਜੀ, ਉਹਨਾਂ ਦੇ ਪਰਿਵਾਰ ਦੀ ਅ, ਮਤਲਬ ਕਿ ਅ, ਗੱਲਬਾਤ ਸੁਣੀ ਹੈ ਔਰ ਇਹਨਾਂ ਨੂੰ ਕਿਹਾ ਵੀ ਤੁਹਾਡੇ ਨਾਲ ਹੈ, ਤੁਹਾਡੇ ਬਰਾਬਰ ਖੜੇ ਹੈ, ਵੀ ਤੁਸੀਂ ਇਹ ਜਿਹੜੀ ਛੱਤ ਹੈ, ਇਹਦਾ ਛੱਤ ਦਾ ਕੰਮ ਕੱਲ੍ਹ ਤੋਂ ਸ਼ੁਰੂ ਕਰਵਾਓ। ਧੰਨਵਾਦ ਜੀ।